ਮਿੱਤਰੋ, ਕੱਲ੍ਹ ਸ਼ਾਮ ਨੂੰ ਮੈਂ ਬਾਸਮਤੀ ਨੂੰ ਗੇੜਾ ਮਾਰਨ ਆਇਆ ਤੇ ਇੱਥੇ ਨਾ ਵੀਰ ਬਣਾਈ ਜਾਂਦੇ ਸੀ ਰੋਡ, ਆਹ ਜਿਹੜਾ ਰੋਡ ਬਣਾਈ ਜਾਂਦੇ ਸੀ। ਉਹਨਾਂ ਨੇ ਮੈਨੂੰ ਇੱਕ ਗੱਲ ਪੁੱਛੀ, ਮੈਨੂੰ ਕਹਿੰਦਾ, ਵੀਰ ਆਹ ਦੱਸ ਯਾਰ ਵੀ ਉਹ ਪਿੰਡ ਕਿਹੜਾ ਤੇ ਉਹ ਪਿੰਡ ਕਿਹੜਾ? ਮੈਂ ਕਿਹਾ ਵੀ ਉਹ ਪਿੰਡ ਤਾਂ ਹੈਗਾ ਲਵਾਣੇ ਵਾਲੀ ਤੇ ਉਹ ਪਿੰਡ ਹੈਗਾ ਸੱਕਾਂ ਵਾਲੀ। ਕਹਿੰਦਾ, ਯਾਰ ਆਹ ਜਿਮੀਦਾਰ ਹੀ ਬੜੇ ਚੰਗੇ ਆ ਵੀ ਜਿਹੜੇ ਆ ਰੋਡ ਦੇ ਨਾਲ ਨਾਲ ਆ। ਮੈਂ ਕਿਹਾ, ਕੀ ਗੱਲ ਹੋ ਗਈ? ਕਹਿੰਦਾ, ਯਾਰ ਅਸੀਂ ਪਹਿਲਾ ਰੋਡ ਵੇਖਿਆ ਜ਼ਿੰਦਗੀ 'ਚ ਜਿਹਦੇ ਨਾਲ ਚਾਰ ਚਾਰ ਪੰਜ ਪੰਜ ਫੁੱਟ ਮਿੱਟੀ ਲੱਗੀ ਹੋਈ ਹੈ, ਜਿਵੇਂ ਉੱਧਰ ਲੱਗੀ ਹੋਈ ਹੈ, ਇੱਧਰ ਲੱਗੀ ਹੋਈ ਹੈ। ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਆਖਿਆ ਵੀ ਇਹ ਜਿਹੜੇ ਸਾਰੇ ਜਿਮੀਦਾਰ ਆ ਨਾ, ਕਿਸੇ ਕੋਲੇ ਦੋ ਕਿੱਲੇ, ਕਿਸੇ ਕੋਲੇ ਚਾਰ, ਕਿਸੇ ਕੋਲੇ ਪੰਜ, ਕਿਸੇ ਕੋਲੇ ਛੇ, ਇਹਦੂੰ ਵੱਧ ਜ਼ਮੀਨ ਹੈ ਨਹੀਂ ਜਿਹੜੇ ਰੋਡ ਦੇ ਨਾਲ ਆ। ਤੇ ਮੈਂ ਕਿਹਾ ਵੀ ਸਾਰਿਆਂ ਨੇ ਆਪਦੇ ਰੋਡਾਂ ਦੇ ਨਾਲ ਮਿੱਟੀ ਲਾਈ ਆ, ਜਿਵੇਂ ਕਿ ਆਹ ਵੀਰ ਨੇ ਘੱਟੋ ਘੱਟ ਪੰਜ ਫੁੱਟ ਮਿੱਟੀ ਲਾਈ ਹੈ। ਤੇ ਇਹ ਕੋਈ ਬਹੁਤੇ ਤਰਨਾਟ ਨਹੀਂ, ਪਰ ਮੈਂ ਕਿਹਾ ਸਾਡੇ ਬੰਦਿਆਂ ਦੇ ਦਿਲ ਬੜੇ ਤਗੜੇ ਆ। ਚਲੋ ਉਦੋਂ ਸੱਕਾਂ ਵਾਲੀ ਵਾਲਿਆਂ ਨੇ ਮਿੱਟੀ ਪਵਾਤੀ, ਪਰ ਉਸ ਤੋਂ ਬਾਅਦ ਕਿਸੇ ਨੇ ਮਿੱਟੀ ਨਹੀਂ ਲਾਈ। ਐਡਾ ਸਾਨੂੰ ਸੁੱਖ ਬਣਿਆ ਨਾ ਵੀ ਸਵਾਦ ਆ ਜਾਂਦਾ ਜਦੋਂ ਕਿਤੇ ਇੱਥੋਂ ਵੱਢੀ ਦਾ ਟਰਾਲਾ ਨਾਲ ਲਾ ਕੇ ਖਿਲਾਰ ਦਈਦਾ, ਇੱਥੇ ਰੋਡ ਚੱਲੀ ਜਾਂਦਾ। ਉਹ ਬੰਦੇ ਕਹਿੰਦੇ ਮੰਨ ਗਏ ਬਾਈ, ਕਹਿੰਦੇ ਸਲਾਮ ਆ ਤੁਹਾਨੂੰ, ਕਹਿੰਦੇ ਇਹੋ ਜਿਹੀ ਸੋਚ ਹਰ ਇੱਕ ਬੰਦੇ ਦੀ ਹੋਣੀ ਚਾਹੀਦੀ ਆ। ਸਲਾਮ ਆ ਕਹਿੰਦੇ ਸੱਕਾਂ ਵਾਲੀ ਵਾਲੇ ਬੰਦਿਆਂ ਨੂੰ, ਸਲਾਮ ਆ ਲਵਾਣੇ ਵਾਲੇ ਬੰਦਿਆਂ ਨੂੰ, ਜਿਨ੍ਹਾਂ ਨੇ ਇਹ ਸੋਚਿਆ ਤੇ ਰੋਡ ਦੇ ਨਾਲ ਮਿੱਟੀ ਲਾ ਕੇ ਰੱਖੀ। ਠੀਕ ਹੈ ਕਿ ਨਹੀਂ? ਫਿਰ ਕਿਤੇ ਨਾ ਕਿਤੇ ਨਾ ਯਾਰ ਮੇਰੇ ਮਨ 'ਚ ਵੀ ਆਈ, ਮੈਂ ਕਿਹਾ ਯਾਰ ਬੰਦਿਆਂ ਨੇ ਇੰਨੀ ਤਾਰੀਫ ਕੀਤੀ ਹੈ ਨਾ ਵੀ ਰੋਡ ਦੇ ਨਾਲ ਮਿੱਟੀ ਜ਼ਰੂਰੀ ਆ, ਹਨਾ, ਕਿਤੇ ਨਾ ਕਿਤੇ ਲੋਕਾਂ ਨੂੰ ਸੁੱਖ ਆ ਇਹ। ਤਾਂ ਲਗਭਗ ਇੱਧਰ ਚਲੋ ਇੱਥੋਂ ਤੱਕ ਲੱਗੀ ਤੇ ਇੱਥੇ ਆਪਣੇ ਨਹੀਂ ਲੱਗੀ ਆ ਬਈ, ਇੱਥੇ ਥੋੜ੍ਹੀ ਆਪਾਂ ਇਹ ਨਹੀਂ ਕਹਿੰਦੇ ਕਿਉਂਕਿ ਆਹ ਖਾਲਾ ਜਾਂਦਾ ਅੱਗੇ, ਉਹ ਵੀਰ ਲਾਉਂਦੇ ਪਾਣੀ। ਕੀ ਹੋਇਆ ਵੀ ਐਰਕੀ ਪਾਣੀ ਖੜਾ ਰਿਹਾ ਤੇ ਨਾਲ ਨਾਲ ਮਿੱਟੀ ਜਿਹੜੀ ਕਿ ਖੁਰਦੀ ਰਹੀ। ਹੁਣ ਐਰਕੀ ਤਾਂ ਨਹੀਂ ਆਪਾਂ ਇੱਥੇ ਲਾਉਂਦੇ, ਆਹ ਥੋੜ੍ਹੀ ਕੁ ਜਗ੍ਹਾ ਆਹ ਉੱਥੋਂ ਲੈ ਕੇ ਇੰਨੀ ਕੁ ਜਗ੍ਹਾ ਤੇ ਆ, ਬਾਕੀ ਸਾਰੇ ਮਿੱਟੀ ਲੱਗੀ, ਅੱਗੇ ਵੀ ਲੱਗੀ ਆ ਤੇ ਉਧਰ ਵੀ ਲੱਗੀ ਆ। ਤਾਂ ਮੈਨੂੰ ਇਹ ਗਲਤੀ ਫੀਲ ਹੋਈ, ਮੈਂ ਕਿਹਾ ਯਾਰ ਉਹ ਬੰਦੇ ਉੱਥੇ ਤਾਂ ਆਣ ਕੇ ਤਾਰੀਫ ਕਰ ਗਏ ਹਨਾ, ਚੱਲ ਵੀ ਬਾਕੀ ਤਕਰੀਬਨ ਹੀ ਸਾਰੇ ਲੱਗੀ ਆ, ਉੱਧਰ ਵੀ ਲੱਗੀ ਆ। ਤੇ ਆਹ ਮੈਂ ਕਿਹਾ ਯਾਰ ਆਪਣੇ ਵਾਸਤੇ ਵੀ ਸ਼ਰਮ ਵਾਲੀ ਗੱਲ ਆ, ਐਰਕੀ ਕਣਕ ਤੇ ਤਾਂ ਨਹੀਂ ਲਾਉਂਦੇ, ਪਰ ਜਦੋਂ ਆਪਾਂ ਗਾਂਹ ਲਵਾਇਆ ਕਰਾਇਆ ਝੋਨੇ ਵੇਲੇ ਤਾਂ ਬੰਦੇ ਨੂੰ ਆਖਾਂਗੇ, ਮੈਂ ਕਿਹਾ ਚੱਕ ਚੱਕ ਕੇ ਨਾ ਆਹ ਖੰਭੇ ਤੱਕ ਮਿੱਟੀ ਲਾ ਦੇ ਐਂ ਕਰਕੇ। ਬਾਕੀ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਆਪਾਂ ਪੈਪ ਹੀ ਸਿੱਟ ਦਈਏ ਇਹਦੇ 'ਚ, ਉੱਤੇ ਮਿੱਟੀ ਪਾ ਦਈਏ, ਕਿਉਂਕਿ ਆਪਦਾ ਹੀ ਗੱਡੀ ਗੁੱਡੀ ਕਈ ਵਾਰ ਕੱਲ੍ਹ ਨੂੰ ਰੱਬ ਨੇ ਦਿੱਤੀ ਤੇ ਇੱਥੇ ਐਂ ਕਰਕੇ ਲਾ ਦਿਆ ਕਰਾਂਗੇ, ਨਾਲ ਅੱਗੇ ਮੋਟਰ ਆ। ਹੈਂ ਆ ਯਾਰ ਕੀ ਸਫਾਈ ਸਫੂਈ ਨਹੀਂ ਹੋਈ, ਸਮਾਂ ਘੱਟ ਸੀ, ਇੱਕ ਪਾਣੀ ਪੂਣੀ ਖੜ੍ਹਿਆ ਰਿਹਾ, ਨੁਕਸਾਨ ਕਾਫੀ ਆ। ਜਾਂ ਉੱਥੋਂ ਐਂ ਕਰਾਂਗੇ, ਖਾਲਾ ਬਣਾ ਦਾਂਗੇ ਐਂ ਕਰਕੇ ਪੱਕਾ ਤੇ ਨਾਲ ਇਹਦੇ ਮਿੱਟੀ ਪਾ ਦਾਂਗੇ। ਤਾਂ ਬੰਦਿਆਂ ਦੀ ਸੋਚ ਨੂੰ ਸਲਾਮ ਆ ਜਿਨ੍ਹਾਂ ਨੇ ਆਪਾਂ ਨੂੰ ਬਈ ਜੇ ਕਿਸੇ ਕੋਈ ਵੀ ਰੋਡ ਤੋਂ ਮਿੱਟੀ ਲਾਉਂਦਾ ਤੇ ਗੱਲ ਤਾਂ ਉਹਦੇ ਵਾਸਤੇ ਮਾੜੀ ਆ, ਹਨਾ। ਤਾਂ ਬਹੁਤ ਮਿਹਰਬਾਨੀ ਬਈ ਪਿੰਡ ਵਾਲਿਓ, ਤੁਸੀਂ ਆਪਣੀ ਫਿਰ ਵੀ ਇੱਕ ਕਿਤੇ ਨਾ ਕਿਤੇ ਬੰਦਿਆਂ ਦੇ ਪ੍ਰਤੀ ਸੋਚ 'ਚ ਜਿਹੜਾ ਤੁਸੀਂ ਇੰਪਰੂਵਮੈਂਟ ਲਿਆਂਦੀ ਆ ਜਾਂ ਉਹਨਾਂ ਨੂੰ ਚੰਗਾ ਲੱਗਿਆ, ਕਿਤੇ ਨਾ ਕਿਤੇ ਵੀਡੀਓ ਨੂੰ ਦੇਖ ਕੇ ਹੋਰ ਵੀ ਬੰਦੇ ਉਤਸ਼ਾਹ ਹੋਣ।